ਆ ਦੇਖ ਗੁੰਡਾ ਕਰਦੀ ਦੇਖ ਵਾ ਗੁੰਡਾ ਕਰਦੀ ਆ ਗੁੰਡਾ ਕਰਦੀ ਆਹ ਦੇਖੋ ਆ ਦੇ ਆ ਦੇਖੋ ਗੁੰਡਾ ਕਰਦੀ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਪੁਲਿਸ ਦੀ ਤੁਸੀਂ ਪਾਣੀ ਨਹੀਂ ਪੀਂਦੇ ਨਹੀਂ ਨਹੀਂ ਆਉਂਦਾ ਯਾਰ ਫਿਰ ਨਹੀਂ ਆਉਂਦੇ ਤੁਸੀਂ ਨਹੀਂ ਪਾਣੀ ਪੀਂਦੇ ਤੂੰ ਜਵਾਬ ਜਵਾਬ ਥੋੜਾ ਜਿਹਾ ਸਲਾਮ ਜਿਹਦੀ ਨਾਲ ਮਗਰੋਂ ਮਾਰੀ ਵਿੱਚ ਤਗੜੀ ਮਾਰੂਗੇ ਤੇਰੇ ਗੱਡੀ ਦਾ ਕਿੱਥੇ ਹੋਰ ਰੀਅਲ ਨੇ ਕਾ ਤੂ ਕਾਂ ਬੈਰੀ ਬਣਿਆ ਹੋਏ ਪੁੱਤਾ ਪੰਜਾਬੀਆ ਤੂੰ ਵੀ ਪਾਣੀ ਪੀਣਾ ਅੱਗ ਲਾ ਦਿਓ ਆਖਾ ਤਾਂ ਅੱਗ ਲਾ ਦਿਓ ਵੀ ਮਾਰ ਦਿਓ ਕੋਈ ਪੈਟਰੋਲ ਪਾ ਕੇ ਅੱਗ ਲਾ ਦਿਓ ਅੱਗ ਲਾ ਦਿਓ ਅੱਗ ਲਾ ਕੇ ਅੱਗ ਲਾ ਕੇ ਲੱਗਾਉਣੇ ਜਾਂਦਾ ਕਿਉਂ ਬਾਈ ਕੀ ਕਰਦੇ ਕਾਦੇ ਲਈ ਦੱਸੋ ਦੱਸ ਤੁਸੀਂ ਨਹੀਂ ਪਾਣੀ ਪੀਂਦੇ ਤੁਸੀਂ ਪਾਣੀ ਨਹੀਂ ਪੀਂਦੇ ਬਾਈ ਤੁਸੀਂ ਜਿਹੜਾ ਪੀਂਦੇ ਨਹੀਂ ਨਹੀਂ ਅਸੀਂ ਨਹੀਂ ਆਉਣਾ ਬਈ ਸੱਚ ਚੱਕਤਾ ਅਸੀਂ ਨਹੀਂ ਆਉਣਾ ਓਏ ਲੋਕ ਖੁਦ ਦੂਆ ਕਾਣ ਚ ਆ ਰੇਡੀਓ ਲੋਕ ਹੁਣ ਤੱਕ ਹੁਣ ਡੱਡੀ ਨਹੀਂ ਨਿਕਲਨੀ ਬਈ ਗਲੀ ਭੀੜੀ ਜਾਈ ਫਸ ਗਈ ਜਿਦੋ ਕੋਈ ਨਹੀਂ ਪਾਣ ਪਾਣ ਆ ਦੇ ਆ ਦੇ ਬੱਟੜੋ ਓ ਪੱਟੜੋ ਕੋਈ ਨਹੀਂ ਪਾ ਆ ਦੇਖੋ ਬੱਟੜੋ ਆ ਆ ਬੱਟੜਾ ਆ ਬੱਟੜਾ ਦਾ ਕੰਮ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਓ ਪਿੰਡ ਵਾਲਾ ਲਾਂਹਤ ਗਾਓ ਓ ਲਾਂਹਤ ਗਾ ਲੋਕ ਓ ਛੋਟੀ ਖਤਰ ਲੜਨ ਵਾਲੇ ਬੰਦੇ ਖੜਾਜ ਖੜੇ ਆ ਓਏ ਵਾਹ ਓ ਤੇਰੇ ਭਾਂਸਿਆਂ ਮੰਨ ਗਏ ਤੈਨੂੰ ਐਡਾ ਮਾੜਾ ਸਾਥ ਦਾ ਆਈਡੀ ਆਮ ਆदमी ਪਾਰਟੀ ਵਾਲੇ ਮਾੜੇ ਸਾਬਤ ਹੋਣਗੇ ਪੰਜਾਬ ਲਈ ਪੰਜਾਬੀਆਂ ਲਈ ਕਿਹਨੇ ਸੋਚਿਆ ਸੀ ਕਿਹਨੇ ਸੋਚਿਆ ਕਿਲਾ ਬਣਾਤਾ ਕਿਲਾ ਚਾਰਸ਼ਕਰੋ ਲੁਧਿਆਣੇ ਨੂੰ ਕੱਲੀ ਕੱਲੀ ਗਲੀ ਸੀਲ ਕਰਾਤੀ ਕੱਲੀ ਕੱਲੀ ਗਲੀ ਸਾਰੇ ਬੰਦੇ ਤੁਸੀਂ ਚਾਰਸ਼ਕਰੋ ਤੜਕੇ 3 ਵਜੇ ਦੀਆਂ ਰੇਡਾਂ ਪੂਰੇ ਪੰਜਾਬ ਚ ਸਾਰੇ ਬੰਦੇ ਰਿਟੇਨ ਕਰ ਲੈ ਘਰਾਂ ਨਜ਼ਰਬੰਦ ਕਰ ਲੈ ਕੁਝ ਫੜ ਲੈ ਰਾਸਤਾਂ ਤੋਂ ਦਾ 2000 ਬੰਦਾ ਘੇਰ ਲਿਆ ਉਹ ਛੜਕਦੇ ਬੈਠੇ ਆ ਉਹ ਬੜਨ ਨਹੀਂ ਦਿੱਤੇ ਭਵੌਰੋਂ ਆਉਂਦੀਆਂ ਬੱਸਾਂ ਫੜ ਲਈਆਂ ਫਰੀਦਕੋਟ ਵਾਲੇ ਫੜ ਲਏ ਮੁਕਸਰ ਵਾਲੇ ਫੜ ਲਏ ਮੋਕੇ ਵਾਲੇ ਲੁਧਿਆਣੇ ਵਾਲੇ ਕੱਲੇ ਕੱਲੇ ਬੰਦੇ ਦੇ ਉੱਤੇ ਕੱਲੇ ਕੱਲੇ ਬੰਦੇ ਦੇ 10-10 ਬੰਦੇ ਤੇ ਪੁਲਿਸ ਵਾਲੇ ਫੜਾ ਦੇ। ਹੱਦ ਹੋ ਗਈ। ਲਾਜ ਹੋਰ ਕੋਈ ਗੱਲ ਨਹੀਂ। ਲਾਜ ਇੰਨਾ ਜ਼ੋਰ ਤੇਰਾ ਜਿੰਨਾ ਜ਼ੋਰ ਅੱਡੀ ਚੋਟੀ ਦਾ ਲਾ ਦੇ। ਹੁਣ ਕਸਰ ਰਹਿ ਨਾ ਜਾਵੇ ਕੋਈ ਰੀਜ ਤੇਰੇ ਮੰਚ 'ਚ ਰਹਿ ਨਾ ਜਾਵੇ ਮੈਥੋਂ ਆਹ ਮਾੜੀ। ਮੈਂ ਪੰਜਾਬ ਨਾ ਕਰ ਨਹੀਂ ਸਕਿਆ ਤੇ ਮੈਂ ਮੁੱਖ ਮੰਤਰੀ ਹੁੰਦੇ ਹੁਣ ਮੈਂ ਕਰਦਾ। ਕਰ ਦੇ ਲਾ ਦੇ ਜ਼ੋਰ। ਛੱਡੀ ਨਾ ਹੁਣ ਕਸਰ ਕੋਈ ਬਾਕੀ ਰਹਿ ਨਾ ਜਾਵੇ। ਪਰੋ ਆਤ ਤੇ ਖੁਦਾ ਕੋਈ ਨਹੀਂ ਪਾੰਦ ਪਾੰਦ ਆ ਦੇ ਆ ਦੇ ਬੱਟੜੋ ਆ ਬੱਟੜੋ ਆ ਬੱਟੜਾ ਦਾ ਕੰਮ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਉਹ ਪਿੰਡ ਵਾਲੇ ਲਾਹਨਤ ਕਰੋ ਉਹ ਲਾਹਨਤ ਕਰੋ ਲੋਕੋ ਉਹ ਸੋਢੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ ਆ ਦੇਖ ਲਾ ਜਿਹੜੇ ਕਦੇ 25 ਸਾਲ ਰਾਜ ਕਰਾਂਗੇ ਲੋਕਾਂ ਨੇ ਹਸਰ ਕੀ ਕਰਦਾ ਪ੍ਰਮਾਤਮਾ ਹੀ ਕਰ ਦਿੰਦਾ ਐਡਾ ਵੱਡਾ ਧਰੋ ਪਾਣੀਆਂ ਜ਼ਹਿਰਾਂ ਪਾ ਕੇ ਸਾਨੂੰ ਮਾਰਤਾ ਜੇ ਅਸੀਂ ਜ਼ਹਿਰਾਂ ਰੋਕਣ ਦੀ ਗੱਲ ਕਰਦੇ ਆਂ ਜ਼ਹਿਰਾਂ ਵਾਲਿਆਂ ਨੂੰ ਤੁਸੀਂ ਪ੍ਰੋਟੈਕਸ਼ਨ ਦੇ ਰਹੇ ਹੋ ਪ੍ਰੋਟੈਕਟ ਕਰ ਰਹੇ ਹੋ ਸਟੇਜਾਂ ਲਵਾ ਕੇ ਉਹਨਾਂ ਦੇ ਆਲੇ ਦੁਆਲੇ ਪੁਲਿਸ ਦਾ ਪਰਾ ਲਵਾਦਾ ਤੇ ਸਾਡੇ ਬੰਦਿਆਂ ਨੂੰ ਤੁਸੀਂ ਥਾਂ ਥਾਂ ਦੇ ਉੱਤੇ ਘੇਰ ਕੇ ਡਾਂਗਾ ਹੀ ਮਾਰ ਗਾ ਮੇਰੇ ਵਰਗੇ ਨਾਲ ਦੇ ਮੁੰਡੇ ਕੁਛ ਬੜੇਗੇ ਮਰੇ ਪਹੁੰਚੇ ਰਾਜ ਕਰਕੇ ਖਾਲਸੇਰਗੇ ਡਾਂਗਾ ਮਾਰ ਕੇ ਪੁਲਿਸ ਲਗਈ ਆ ਕੋਈ ਗੱਲ ਨਹੀਂ ਮੈਂ ਪੰਜਾਬ ਦੇ ਲੋਕ ਤੁਹਾਨੂੰ ਫੇਰ ਕਹਿਣਾ ਘਬਰਾਉਣ ਦੀ ਲੋੜ ਨਹੀਂ ਤੁਸੀਂ ਜਿੱਥੇ ਕਿਤੇ ਵੀ ਤੁਹਾਨੂੰ ਮੈਂ ਘੇਰਦੇ ਆ ਉਥੇ ਆਪਣੇ ਨਾਅ ਨਾਲ ਬੈਠ ਕੇ ਸੜਕਾਂ ਦਾ ਇੰਤਜ਼ਾਮ ਕਰਦੇ ਨਿਕਲਣਾ ਜ਼ਰੂਰ ਆ ਹਰ ਅੱਜ ਹਰ ਪੰਜਾਬੀ ਨੇ ਘਰੋਂ ਨਿਕਲਣਾ ਜੇ ਤੁਸੀਂ ਯਾਰਾਂ ਬੰਦ ਕਰਾਉਂਦੇ ਨਹੀਂ ਹੋਣੀਆਂ ਨਹੀਂ ਭਾਈ ਇਹ ਯਾਦ ਰੱਖਿਓ ਕੋਈ ਗੱਲ ਨਹੀਂ ਅਸੀਂ ਨਿਕਲੇ ਹੋਏ ਆ ਤੁਰਿਆਂ ਨੇੜੇ ਹੀ ਆ ਫੜ ਲੈਣ ਦੇ ਫੜਦੇ ਆ ਪਰਚਾ ਦੇਣ ਜੋ ਮਰਜ਼ੀ ਕਰਦੇ ਆ ਪਰ ਜਾਵਾਂਗੇ ਆਵਾਂਗੇ ਹਰ ਹਾਲ ਜਾਵਾਂਗੇ ਇਹ ਹੁਣ ਬਰਦਾਸ਼ਤ ਨਹੀਂ ਯਾਰ ਅਸੀਂ ਮਾਮਾ ਦੀਆਂ ਗੋਦੀਆਂ 'ਚ ਬੱਚੇ ਮਰਦੇ ਦੇਖ ਰਹੇ ਆਂ। ਅਸੀਂ ਕੁੱਖਾਂ 'ਚ ਆਪਣੀਆਂ ਨਸਲਾਂ ਕਤਲ ਹੁੰਦੀਆਂ ਦੇਖ ਰਹੇ ਆਂ ਯਾਰਾਂ ਕਰਕੇ ਆ। ਅਸੀਂ ਕਿਵੇਂ ਇਸ ਬਰਦਾਸ਼ਤ ਕਰ ਲਾਂਗੇ? ਸਾਥ ਹੋਣੀ ਬਰਦਾਸ਼ਤ ਨਹੀਂ ਸਾਡੀ ਨੀ ਨਿਜਮੀਰ ਮਰੀ। ਕੋਈ ਗੱਲ ਨਹੀਂ ਇਹ ਤੂੰ ਲਾਹ ਰੀਜਾਂ ਕਰਪੂਰੀਆਂ ਜੋ ਕਰਦਾ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਬਾਰ-ਬਾਰ ਮੌਕਾ ਨਹੀਂ ਹੋਏ ਆਉਣਾ। 11 ਸੋਡੇ ਪਾਣੀ 'ਚ ਆ ਗਈਆਂ ਥੋੜੇ ਜਰੇਨੀਮ ਆ ਗਿਆ ਪਾਣੀ ਤੇ। ਘਰਾਂ ਤੱਕ ਥੋੜੇ ਮੌਤ ਆ ਗਈਏ ਪਾਣੀ ਆ ਰਿਹਾ। ਅੱਜ ਵੀ ਨਾ ਉੱਥੇ ਦਾ ਭੁੱਲ ਜੋ ਕਦੇ ਵੀ। ਤਮਾਸ਼ੀਬੀਂ ਨਾ ਬਣੋ ਉੱਠੋ ਸਲਾਮ ਉਹਨਾਂ ਯੋਧਿਆਂ ਨੂੰ ਸਲੂਟ ਆ ਜਿਹੜੇ ਫੜਕਾਂ ਨਿਕਲ ਕੇ ਗ੍ਰਿਫਤਾਰੀਆਂ ਵੀ ਦਿੱਤੀਆਂ ਨੇ ਤੇ ਘਰੇ ਹੋਏ ਆ ਕੋਈ ਗੱਲ ਨਹੀਂ ਘੇਰ ਲਾ ਜਿੰਨਾ ਤੇਰਾ ਜ਼ੋਰ ਤੰਤਰ ਲਾ ਦੇ ਤੂੰ ਅੱਡੀ ਝੁੱਟੀ ਦਾ ਜ਼ੋਰ ਕਹਦੇ ਪੁਲਿਸ ਨੂੰ ਖੁੱਲੀਆਂ ਛੋਟਾਂ ਦੇ ਨਾ ਵੀ ਗੋਲੀਆਂ ਮਾਰ ਦਿਓ ਨਮੇੜ ਲਾ ਕੋਈ ਰੀਤ ਤੇਰੇ ਮਨ ਚ ਰਹਿ ਨਾ ਜਾਵੇ ਆਵਾਦੀ ਪਾਰਟੋ ਕੇਜਰੀਵਾਲ ਤੇਰੇ ਹੀ ਮਨਜ਼ੂਰੀ ਜੀ ਨਰਾਜ ਵੀ ਮੈਂ ਪੰਜਾਬ ਦੇ ਵਿੱਚ ਰਾਜ ਕਰਨ ਗਿਆ ਸੀ ਤੇ ਮੈਂ ਪੰਜਾਬੀਆਂ ਨਾਲ ਕੋਈ ਮਾੜਾ ਕਰਮ ਕੀਤਾ ਨਹੀਂ ਰਹਿ ਗਿਆ ਲਾ ਦੇ ਪੂਰਾ ਜੋਰ ਕਿਸਣਾ ਕੱਢਦੇ ਹੁਣ ਛੱਡੀ ਨਾ ਕੋ ਤੱਕ ਸੋ ਆ ਜਾਓ ਮੇਰਾ ਵੀਰ ਜਿੱਥੇ ਕਿਤੇ ਸਾਨੂੰ ਘੇਰਦੇ ਆ ਕਰਦੇ ਆ ਜਿੱਥੇ ਤੁਹਾਨੂੰ ਲੱਗਦਾ ਵੀ ਐਕਸ਼ਨ ਪਹਿਲਾਂ ਕੋਸ਼ਿਸ਼ ਕਰੋ ਨਿਕਲ ਕੇ ਕਿਸੇ ਵੀ ਤਰੀਕੇ ਨਾਲ ਵਿਧਾਨਾ ਦੇ ਨੇੜੇ ਪਹੁੰਚੋ ਵਿਧਾਨਾ ਸਾਰਾ ਸੀਲ ਕੀਤਾ ਹੋਇਆ ਕੋਈ ਉੱਥੇ ਪਹੁੰਚੋ ਜਿੱਥੇ ਘੇਰਦੇ ਉੱਥੇ ਬੈਠੋ ਫਿਰ ਵੀ ਜਿੱਥੇ ਕਿਤੇ ਹੋਰ ਜਿਲ੍ਹੇ ਚ ਘੇਰਦੇ ਆ ਇਕੱਠੇ ਹੋ ਕੇ ਹੁਣ ਇਕੱਠੇ ਹੋ ਜੂ ਕੋਕੇ ਆ ਕੇ ਦਬਾ ਦਿਓ ਫਿਰ ਨਾਲ ਉੱਥੇ ਪਹੁੰਚੋ